ਟਿਕਟ ਟਿਕਟ ਈ ਹੁੰਦੀ ਆ, ਉਹਦਾ ਕੀ ਫਰਕ ਆ? ਆਫਲਾਈਨ ਲੈ ਲਓ, ਆਨਲਾਈਨ ਲੈ ਲਓ, ਜਹਾਜ਼ ਦੀ ਟਿਕਟ ਤਾਂ ਜਹਾਜ਼ ਦੀ ਟਿਕਟ ਆ। ਜਦੋਂ ਤੁਸੀਂ ਜਹਾਜ਼ ਦੇ ਵਿੱਚ ਬੈਠੋਗੇ, ਤੁਸੀਂ ਨਾਲ ਦੀ ਸਵਾਰੀ ਨਾਲ ਇਨਕੁਆਇਰੀ ਕਰੋਗੇ ਕਿ ਯਾਰ ਤੂੰ ਕਿੰਨੀ ਤਰੀਕ ਨੂੰ ਟਿਕਟ ਲਈ ਸੀ, ਉਹ ਤੈਨੂੰ ਦੱਸੂਗਾ, ਤੁਹਾਡੇ ਨਾਲ ਦੀ ਤਰੀਕ ਹੀ ਉਹ ਦੱਸ ਦੂਗਾ। ਫਿਰ ਤੁਸੀਂ ਕਹੋਗੇ ਕਿੰਨੇ ਦੀ ਮਿਲੀ ਸੀ, ਉਹ ਤੁਹਾਨੂੰ ਸਰਪ੍ਰਾਈਜ਼ ਕਰ ਦੂਗਾ। ਕਈ ਵਾਰੀ ਤੁਹਾਡੇ ਨਾਲੋਂ ਜ਼ਿਆਦਾ ਰੇਟ ਵੀ ਦੱਸ ਦੂਗਾ, ਕਈ ਵਾਰੀ ਤੁਹਾਡੇ ਨਾਲੋਂ ਉਹ ਘੱਟ ਰੇਟ ਵੀ ਦੱਸੂਗਾ। ਫਿਰ ਬੰਦੇ ਨੂੰ ਲੱਗਦਾ ਯਾਰ ਵੀ ਇਹਨੇ ਵੀ 19 ਤਰੀਕ ਨੂੰ ਟਿਕਟ ਲਈ, ਮੈਂ ਵੀ 19 ਤਰੀਕ ਨੂੰ ਟਿਕਟ ਲਈ, ਇਹ ਕੀ ਫਰਕ ਪੈ ਗਿਆ ਕਿ 5-10 ਹਜ਼ਾਰ ਰੁਪਈਆ ਇਹ ਵੱਧ ਕਹੀ ਜਾਂਦਾ ਜਾਂ ਘੱਟ ਕਹੀ ਜਾਂਦਾ, ਇਹ ਕੀ ਹਿਸਾਬ ਵੀ ਇਹ ਤਾਂ ਇੰਨਾ ਤਾਂ ਕੱਦੂ ਤੋਰੀਆਂ ਦਾ ਭਾਵ ਨਹੀਂ ਵੱਧਦਾ ਘਟਦਾ ਜਿੰਨਾ ਇੱਥੇ ਟਿਕਟਾਂ ਦਾ ਫਰਕ ਪਿਆ ਪਿਆ, ਦੋਨੇ ਸਵਾਰੀਆਂ ਇਕੱਠੀਆਂ ਬੈਠੀਆਂ। ਉਹ ਅਸਲ ਦੇ ਵਿੱਚ ਕਹਾਣੀ ਸਾਰੀ ਟਿਕਟ ਬਣਾਉਣ ਵਾਲੇ ਦੇ ਸਿਰ ਤੇ ਹੁੰਦੀ ਹੈ ਕਿ ਉਹ ਟਿਕਟ ਕੌਣ ਦਵਾ ਰਿਹਾ ਤੁਹਾਨੂੰ, ਤੁਸੀਂ ਆਪ ਲੈ ਰਹੇ ਆ ਜਾਂ ਤੁਸੀਂ ਕਿਸੇ ਤੋਂ ਦਵਾ ਰਹੇ ਆ, ਤਾਂ ਦਵਾ ਰਿਹਾ ਤਾਂ ਕੌਣ ਦਵਾ ਰਿਹਾ, ਇਹ ਵੀ ਫਰਕ ਪੈਂਦਾ। ਆਪਣੇ ਨਾਲ ਹਨੀ ਆ, ਧੂਰੀ ਤੋਂ ਆ ਮੁੰਡਾ, ਟਿਕਟਾਂ ਦਾ ਕੰਮ ਕਰਦਾ। ਆਪਾਂ ਇਧਰ ਜਾਣਕਾਰੀ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰੇ, ਟਿਕਟ ਦਾ ਫਰਕ ਪੈਂਦਾ ਆਨਲਾਈਨ ਤੁਹਾਡੇ ਤੋਂ ਲੈਣ ਤੇ ਉਹ ਤੇ ਫਰਕ ਕਾਫੀ ਪੈ ਜਾਂਦਾ?
ਹਾਂਜੀ ਹਾਂਜੀ, ਕਾਫੀ ਫਰਕ ਪੈਂਦਾ ਜੀ।
ਕਿਉਂ ਪੈ ਜਾਂਦਾ? ਮਤਲਬ ਜਹਾਜ਼ ਸਿੱਧੀ ਬੰਦੇ ਨੂੰ ਟਿਕਟ ਮਹਿੰਗੀ ਦੇ ਦਿੰਦਾ, ਤੁਹਾਡੇ ਥਰੂ ਸਸਤੀ ਕਾਹਤੋਂ ਦੇ ਦੂਗਾ, ਨਾਲੇ ਤੁਹਾਨੂੰ ਕਮਿਸ਼ਨ ਦੇਣਾ ਉਹਨੇ?
ਨਹੀਂ, ਪਹਿਲੀ ਗੱਲ ਤਾਂ ਸਿੱਧਾ ਵੈਸੇ ਤਾਂ ਲਿੰਕ ਹੈ ਹੀ ਨਹੀਂ ਮਤਲਬ ਉਹਨਾਂ ਦਾ, ਇਹ ਤਾਂ ਪੋਰਟਲ ਕੋਈ ਏਅਰ ਕੈਨੇਡਾ ਜਿਵੇਂ ਹੈਗਾ ਉਹਨਾਂ ਦਾ ਹੈਗਾ, ਅਤੇ ਵੈਸੇ ਕੋਈ ਸਿੱਧਾ ਲਿੰਕ ਹੈਗਾ ਨਹੀਂ।
ਹੂੰ
ਵਿੱਚ ਜਿਹੜੇ ਮਤਲਬ ਪੈ ਜਾਂਦੇ ਆ, ਜਿਵੇਂ ਕਹਿ ਦਈਏ ਵਿਚੋਲੇ ਟਾਈਪ ਕਹਿ ਦਈਏ, ਉਹ ਬਸ ਮਤਲਬ ਆਪਦਾ ਕਰੀ ਜਾਂਦੇ ਆ ਹੇਠ ਉੱਤਾ।
ਹੂੰ
ਅਤੇ ਆਪਣੇ ਕੋਲ ਆਪਣਾ ਪੋਰਟਲ ਆ, ਆਪਾਂ ਤਾਂ ਮਤਲਬ ਠੋਕ ਕੇ ਕਹਿੰਦੇ ਆ ਵੀ ਆਪਣੇ ਕੋਲ ਆਹ ਰੇਟ ਹੈਗਾ ਸਸਤਾ, ਵੀ ਅਸੀਂ ਇੰਨੇ ਕੁ ਜੇ 80 ਵਾਲੀ ਅਸੀਂ 95 'ਚ 75 'ਚ ਕਰਕੇ ਦਿੰਦੇ ਹਾਂ ਤਾਂ ਕਰਕੇ ਦਿੰਦੇ ਹਾਂ ਇਸ ਤਾਂ।
ਹੂੰ ਹੂੰ ਹੂੰ। ਤੇ ਜੇ ਜਮਾਂ ਹੀ ਐਮਰਜੈਂਸੀ ਲੈਣੀ ਹੋਵੇ ਵੀ ਪਰਸੋਂ ਨੂੰ ਹੀ ਬੰਦੇ ਨੇ ਜਹਾਜ਼ ਚੜ੍ਹਨਾ,
ਹਾਂ, ਉਹ 'ਚ ਆਪਾਂ ਜ਼ਿਆਦਾ ਪਾ ਦਿੰਦੇ। ਉਹ 'ਚ ਤਾਂ ਕਈ ਵਾਰੀ ਤੁਸੀਂ ਯਕੀਨ ਨਹੀਂ ਕਰਨਾ, ਮਤਲਬ 1,20,000 ਵੀਹ ਦੀਆਂ ਵੀ ਉੱਧਰੋਂ ਆਉਣ ਵਾਲੀਆਂ ਹੋਈਆਂ ਤਾਂ ਅਸੀਂ 85 85 ਵੀ ਕਰੀ ਜਾਂਦੇ, ਇੰਨਾ ਫਰਕ ਵੀ ਪੈ ਜਾਂਦਾ ਕਈ ਵਾਰੀ।
ਵੀ ਐਮਰਜੈਂਸੀ ਜੇ ਕਿਸੇ ਬੰਦੇ ਨੇ ਟਿਕਟ ਲੈਣੀ ਆ, ਚੜ੍ਹਨਾ ਹੈ, ਵੀ ਭਾਈ ਪਰਸੋਂ ਨੂੰ ਚੜ੍ਹਨਾ ਹੀ ਪੈ ਗਿਆ, ਮਜਬੂਰੀ ਹੋ ਗਈ ਹਨਾ, ਵੀ ਇੱਕ ਤਾਂ ਮਜਬੂਰੀ ਹੁੰਦੀ ਹੈ, ਇੱਕ ਉਹਨੂੰ ਕਈ ਵਾਰੀ ਦੁੱਗਣੀ ਮਹਿੰਗੀ ਟਿਕਟ ਲੱਗਦੀ ਆ।
ਐਮਰਜੈਂਸੀ, ਹਾਂ, ਜਮਾਂ ਐਮਰਜੈਂਸੀ 'ਤੇ ਵੀ। ਹਾਂਜੀ ਹਾਂ, ਜਮਾਂ। ਇੱਕ ਹਾਂ, ਮਜਬੂਰੀ 'ਚ ਦੁੱਗਣੀ ਵੀ ਪੈ ਜਾਂਦੀ ਆ, ਆਪਾਂ ਮਜਬੂਰੀ 'ਚ ਜਮਾਂ ਘੱਟ 'ਚ ਵੀ ਕਰਕੇ ਦੇ ਦਿੰਦੇ ਹਾਂ, ਫਰਕ ਖਾਸਾ ਪਾ ਦਿੰਦੇ ਹਾਂ।
ਹੂੰ
ਜਿਹੜੀਆਂ ਮਤਲਬ ਅਗਲੇ ਨੇ 2-3 ਮਹੀਨੇ ਪਹਿਲਾਂ ਕਰਾ ਲਈ, ਉਹ 'ਚ ਤਾਂ ਚਲੋ ਪੈਂਦਾ ਹੀ ਪੈਂਦਾ ਗਾ। ਡੇਲੀ ਰੂਟੀਨ 'ਚ ਆਪਾਂ ਜਿਵੇਂ ਕਰਦੇ ਹਾਂ, ਮਤਲਬ 5-7 ਟਿਕਟਾਂ ਡੇਲੀ ਦੀ ਆਪਣੀ ਹੈਗੀ ਆ ਐਵਰੇਜ।
ਹੂੰ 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 ਹੂੰ।
ਅਤੇ ਜਿਹੜੀ ਤੁਸੀਂ ਕਹਿੰਦੇ ਹੋ ਵੀ ਐਮਰਜੈਂਸੀ ਵਾਲੀ ਆ, ਉਹ ਤਾਂ ਆਪਾਂ ਮਤਲਬ ਕਾਫੀ ਪੈ ਜਾਂਦਾ 35-35 ਦਾ।
ਐਮਰਜੈਂਸੀ ਵਾਲੀ ਹਨੇ ਕਿਸੇ ਇੱਕ ਏਅਰਲਾਈਨ ਨਾਲ ਹੀ ਕੰਮ ਕਰਦੇ ਆ ਕਿ ਮਤਲਬ
ਨਹੀਂ, ਸਾਰੀਆਂ ਨਾਲ ਹੀ ਕਰਦੇ ਹਾਂ ਆਪਾਂ ਤਾਂ,
ਸਾਰੀਆਂ ਏਅਰਲਾਈਨਾਂ ਨਾਲ ਹੀ ਕੰਮ ਕਰਦੇ ਆ? ਮਤਲਬ ਜੇ ਬੰਦੇ ਦੀ ਚੁਆਇਸ ਵੀ ਹੁੰਦੀ ਆ, ਸਾਹਮਣੇ ਵਾਲਾ ਵੀ ਚੁਆਇਸ ਕਰਦਾ ਕਿ ਮੈਂ ਇਸ ਏਅਰਲਾਈਨ ਤੇ ਜਾਣਾ ਚਾਹੁੰਦਾ, ਕਰਦੇ ਆ ਲੋਕ ਜਿਹੜੇ ਜ਼ਿਆਦਾ ਟਰੈਵਲ ਕਰਦੇ ਉਹ ਕਰਦੇ ਹੋਣਗੇ।
ਸਾਰੀਆਂ ਨਾਲ। ਚੋਇਸ ਕਰਦਾ ਕਰਦਾ ਹੀ ਚੋਇਸ ਕਰਦਾ, ਹਾਂ, ਬਹੁਤ ਕਰਦੇ ਆ, ਉਹ ਕਰਦੇ ਨੇ। ਮਤਲਬ ਕਈ ਵਾਰੀ ਅਗਲਾ ਉਹ 'ਚ ਹੀ ਟਰੈਵਲ ਕਰਦਾ ਵੀ ਸਾਨੂੰ ਤਾਂ ਚਾਹੀਦੀ ਹੀ ਆ, ਉਹ ਵੀ ਚੱਕਰ ਪੈਂਦਾ ਗਾ।
ਠੀਕ।
ਮੰਨ ਲਓ ਉੱਥੇ ਵੀ ਅਗਲਾ ਕਹਿੰਦਾ ਵੀ ਹਾਂ ਅਸੀਂ ਤਾਂ ਇਹ 'ਚ ਹੀ ਜਾਣਾ ਗਾ। ਸਟੇ ਦਾ ਵੀ ਮਤਲਬ ਨੋਰਮਲ ਜਿਵੇਂ ਹੁੰਦੀਆਂ ਨੇ ਸਟੇ 8 ਘੰਟੇ ਹੋ ਗਈ, ਕੋਈ 4 ਘੰਟੇ, ਕੋਈ ਐਵੇਂ, ਉਹ ਚੀਜ਼ ਦਾ ਵੀ ਫਰਕ ਪੈਂਦਾ ਰੇਟ ਨਾਲ।
ਹਾਂ, ਰੇਟ ਨਾਲ ਵੀ ਫਰਕ ਪੈਂਦਾ।
ਰੇਟ ਨਾਲ
ਇੱਕ ਮੈਂ ਗੱਲ ਨਾ ਆਮ ਕਹਿੰਦਾ ਹੁੰਦਾ, ਜਿਹੜੇ ਬੰਦੇ ਨੇ ਇੱਧਰੋਂ ਕਮਾਉਣ ਜਾਣਾ, ਉਹ ਕਹੀ ਜਾਣਗੇ 8 ਘੰਟੇ ਦੀ ਸਟੇ ਯਾਰ ਅਸੀਂ ਕਿਵੇਂ ਬੈਠਾਂਗੇ। ਉਹ ਯਾਰ ਤੁਸੀਂ ਕਮਾਉਣ ਹੀ ਜਾਣਾ, ਜੇ ਤੁਹਾਡਾ 10,000 ਰੁਪਏ ਦਾ ਫਰਕ ਪੈਂਦਾ, 10,000 ਤਾਂ ਉੱਥੇ ਜਾ ਕੇ ਦਿਹਾੜੀ ਪੈਣੀ ਨਹੀਂ।
ਦੱਸਦਾ ਜੀ ਹਾਂ।
ਵੀ ਜੇ 8 ਘੰਟੇ ਤੁਹਾਨੂੰ ਏਅਰਪੋਰਟ ਤੇ ਪੈ ਕੇ ਤੁਹਾਡਾ 8,000 10,000 ਰੁਪਈਆ 15,000 ਬਚਦਾ ਤਾਂ ਤੁਸੀਂ ਬਚਾ ਲਓ, ਹਨਾ?
ਹਾਂਜੀ ਹਾਂ, ਬਚਾ ਲਓ। ਨਾਲੇ 8-9 ਘੰਟੇ ਸਟੇ ਦੇ ਵਿੱਚ ਤਾਂ ਅਸੀਂ ਹੋਟਲ ਦਾ ਵੀ ਕਰਕੇ ਦਿੰਦੇ ਹਾਂ, ਵਾਊਚਰ ਵੀ ਮਿਲ ਜਾਂਦਾ ਨਾਲ, 5 ਘੰਟੇ ਅਗਲਾ ਮਤਲਬ ਬੈੱਡਰੂਮ 'ਚ ਵੀ ਰੈਸਟ ਕਰ ਸਕਦਾ।
ਹੋਟਲ ਠੀਕ ਆ।
ਇਹ ਚੀਜ਼ ਵੀ ਹੁੰਦੀ ਆ।
ਅੱਛਾ, ਵੀ ਜੇ
ਹਾਂਜੀ ਹਾਂ, 12-12 ਘੰਟੇ ਸਟੇ ਆ ਜਿਹੜੀ, ਉਹ 'ਚ ਐ ਨਹੀਂ ਹੈਗਾ ਵੀ ਆਪਾਂ ਏਅਰਪੋਰਟ 'ਤੇ 12 ਘੰਟੇ ਬੈਠਣਾ ਹੀ ਆ।
ਵੀ ਐਵੇਂ ਠੇਡੇ ਖਾਂਦਾ ਤੁਰਿਆ ਫਿਰੂਗਾ ਬੰਦਾ,
ਹਾਂ, ਨਾ ਰੂਮ ਮਿਲ ਜਾਂਦਾ ਅਤੇ ਉਹਦਾ ਵੀ ਆਪਣੇ ਵਾਊਚਰ, ਹਾਂ ਵਿੱਚ ਫਿਰ ਵੀ, ਹਾਂ ਫਿਰ ਵੀ ਟਿਕਟ ਸਸਤੀ ਹੋ ਜਾਂਦੀ ਉਹ ਵਿੱਚ ਹੀ ਐਡ ਕਰਕੇ ਵਿੱਚ ਇਨਕਲੂਡ ਹੀ ਹੁੰਦਾ ਸਾਰਾ ਕੁਛ।
ਉਹ ਵਿੱਚੇ ਹੀ ਹੁੰਦਾ, ਫਿਰ ਵੀ ਟਿਕਟ ਸਸਤੀ ਪੈ ਜਾਂਦੀ ਹੈ। ਠੀਕ ਆ।
ਫੂਡ ਵਗੈਰਾ ਤਾਂ ਚਲੋ ਹੁੰਦਾ ਹੀ ਆ, ਹੋਟਲ ਦਾ ਵੀ ਫੂਡ ਵਗੈਰਾ ਇਨਕਲੂਡ ਅਤੇ 5 ਸਟਾਰ ਹੋਟਲ ਦਾ ਵਿੱਚ ਹੀ ਹੁੰਦਾ ਸਾਰਾ।
ਹੂੰ। ਫਿਰ ਵੀ ਟਿਕਟ ਸਸਤੀ ਪੈ ਜਾਂਦੀ ਹੈ ਸਿੱਧੀ ਨਾਲੋਂ।
ਹਾਂਜੀ, ਸਿੱਧੀ ਨਾਲ ਫਿਰ ਵੀ ਪੈ ਜਾਂਦੀ ਹੈ।
ਵੀ ਮਤਲਬ ਯਾਰ ਇੱਕ ਵਾਰੀ ਬੰਦਾ ਥੋੜ੍ਹੀ ਜਿਹੀ ਸਲਾਹ ਕਰ ਲਵੇ, ਜੇ ਕਿਸੇ ਨੇ ਦੂਰਲੇ ਮੁਲਕ ਤੋਂ ਆਉਣਾ, ਨਾਲੇ ਤਾਂ ਥੋੜ੍ਹਾ ਜਿਹਾ ਵਿੱਚ ਸਟੇ ਹੋ ਜੂਗੀ, ਨਾਲੇ ਖਾਣਾ ਹੋ ਜੂਗਾ, ਨਾਲੇ ਹੋਟਲ ਹੋ ਜੂਗਾ, ਨਾਲੇ ਇੱਕ ਹੋਰ ਦੇਸ਼ ਦੀ ਹਵਾ 'ਚ ਸਾਹ ਲੈ ਜਾਣਗੇ।
ਅਤੇ ਹਾਂਜੀ ਨਾਲੇ ਸਾਰਾ ਹਾਂ ਥੋੜ੍ਹਾ ਏਅਰਪੋਰਟ 'ਤੇ, ਹਾਂ ਉੱਧਰ ਵੀ ਮਤਲਬ ਉਵੇਂ ਉਹ ਚੀਜ਼ ਵੀ ਆ ਜਾਂਦੀ ਆ।
ਹੂੰ।
ਐਕਸਪੀਰੀਅੰਸ ਹੀ ਹੋ ਜਾਂਦਾ ਬੰਦੇ ਨੂੰ ਵੀ ਚਲੋ ਆਪਾਂ ਸਿੱਧੇ ਤਾਂ ਜਾਂਦੇ ਹਾਂ ਵੀ ਨਾਲੇ ਮਹਿੰਗੇ ਜਾਂਦੇ ਹਾਂ, ਨਾਲੇ ਸਸਤਾ ਸਾਰਾ ਕੁਝ।
ਹਾਂ, ਨਾਲੇ ਤੁਸੀਂ ਸਸਤੇ ਜਾ ਰਹੇ ਆ, ਨਾਲੇ ਤੁਸੀਂ 5 ਸਟਾਰ 'ਚ ਖਾਣਾ ਖਾ ਰਹੇ ਆ, ਨਾਲੇ ਪੈ ਰਹੇ ਆ, ਹਨਾ?
ਹਾਂਜੀ, ਨਾਲੇ ਪੈ ਰਹੇ ਹਾਂ, ਹਾਂਜੀ ਇਹ ਬਹੁਤ ਫਰਕ ਪੈਂਦਾ।
ਹਾਂ, ਤੇ ਨੰਬਰ 2 ਤੇ ਤੁਹਾਡਾ 10-15 ਹਜ਼ਾਰ ਰੁਪਈਆ ਬਚ ਰਿਹਾ। ਜੇ ਤੁਹਾਡਾ 10-15 ਹਜ਼ਾਰ ਰੁਪਈਆ ਬਚਦਾ, ਤੁਸੀਂ ਉੱਥੇ ਜਾ ਕੇ ਦਿਹਾੜੀ ਕਰਕੇ ਬਹੁਤ ਮਿਹਨਤ ਕਰਕੇ 10-15 ਹਜ਼ਾਰ ਬਚਾਉਣਾ।
ਹਾਂਜੀ ਹਾਂ, ਉਹ
ਤੇ ਜੇ ਤੁਹਾਨੂੰ 8-10 ਘੰਟੇ ਇੱਥੇ ਹੋਟਲ 'ਚ ਪੈਣ ਦਾ 10,000 ਰੁਪਈਆ ਤੁਹਾਨੂੰ ਦਿੰਦਾ, ਮੇਰੇ ਹਿਸਾਬ ਨਾਲ ਇਦੋਂ ਨਫੇ ਦੀ ਕੋਈ ਕਹਾਣੀ ਨਹੀਂ, ਹਨਾ?
ਹਾਂਜੀ ਹਾਂ, ਬਹੁਤ ਬਹੁਤ ਫਾਇਦਾ ਹੋ ਜਾਂਦਾ ਜੀ।
ਹਾਂ, ਕਿਸ
ਫੈਮਿਲੀ ਨੇ ਆਉਣਾ ਚਾਰ ਚਾਰ ਜਣਿਆਂ ਨੇ, ਉੱਥੇ ਤੁਹਾਨੂੰ ਕਿੰਨਾ ਫਾਇਦਾ ਹੋ ਗਿਆ ਜੇ ਇੱਕ ਨਾਲ 20-25 ਹਜ਼ਾਰ ਦਾ ਇੱਕ ਟਿਕਟ ਮਗਰ ਚਾਰ ਜਣਿਆਂ ਦਾ ਲੱਖ ਰੁਪਏ ਦਾ ਫਾਇਦਾ ਹੋ ਗਿਆ।
ਲੱਖ ਰੁਪਈਏ ਦਾ ਮਤਲਬ ਜਿਹੜੇ ਉਹਨਾਂ ਨੇ ਆ ਕੇ ਮਹੀਨਾ ਸਕਾਰਪੀਓ ਗੱਡੀ ਰੱਖਣੀ ਆ ਰੈਂਟ ਤੇ, ਹਨਾ, ਤੇ ਉਹ ਉਹਨਾਂ ਦੀ ਫ੍ਰੀ ਹੋ ਗਈ ਚਾਰ ਮੈਂਬਰਾਂ ਮਗਰ, ਇੰਨਾ ਫਰਕ ਪੈ ਜਾਊਗਾ।
ਰੈਂਟ 'ਤੇ, ਹਾਂਜੀ ਹਾਂ, ਉਹ ਵਿੱਚ ਨਿਕਲ ਜੂ। ਹਾਂਜੀ ਹਾਂ, ਸਹੀ ਗੱਲ ਆ, ਇੰਨਾ ਪੈ ਜਾਂਦਾ। ਹਾਂ
ਤੇ ਉਹ ਉਧਰੋਂ ਜਿਹੜੇ ਬੰਦੇ ਨੇ ਉਧਰੋਂ ਆਉਣਾ, ਉਹਨੂੰ ਵੀ ਲੈ ਦੇਣਾ ਟਿਕਟ।
ਹਾਂਜੀ ਹਾਂ, ਉੱਧਰੋਂ ਵੀ ਚਾਹੇ ਇੱਧਰੋਂ ਚਾਹੇ ਉੱਧਰੋਂ, ਮਤਲਬ ਜਿਵੇਂ ਮਰਜ਼ੀ ਕਰ ਲੈਣਾ ਆਪਾਂ ਸਾਰਾ। ਬਾਕੀ ਰਾਤ ਨੂੰ ਵੀ ਕੋਈ ਐ ਨਹੀਂ ਹੈਗਾ ਵੀ ਆਪਣਾ ਜਿਵੇਂ ਉੱਧਰਲੇ ਆਪਾਂ ਨੂੰ ਕਾਲ ਕਰਦੇ ਆ, ਆਪਾਂ ਰਾਤ ਨੂੰ ਵੀ ਅਵੇਲੇਬਲ ਹੈਗੇ ਹਾਂ, ਕਰਦੇ ਹਾਂ ਗੱਲ, ਟਿਕਟ ਵੀ ਬਣਾ ਦਿੰਦੇ ਹਾਂ ਰਾਤ ਨੂੰ।
ਹੂੰ। ਕੋਈ ਮੁਸ਼ਕਲ ਨਹੀਂ।
ਕੋਈ ਹਾਂ ਕੋਈ ਐ ਨਹੀਂ ਹੈਗਾ ਕੋਈ ਚੱਕਰ, ਆਪਣੇ ਹੈਗਾ ਸਟਾਫ ਵਧੀਆ।
ਮਤਲਬ ਯਾਰ ਸਭ ਤੋਂ ਪਹਿਲਾਂ ਤੁਸੀਂ ਆਨਲਾਈਨ ਜਾਓ, ਆਨਲਾਈਨ ਟਿਕਟ ਦਾ ਰੇਟ ਚੈੱਕ ਕਰ ਲਓ, ਤੁਹਾਨੂੰ ਟਿਕਟ ਕਿਹੜੀ ਕਿਹੜੀ ਏਅਰਲਾਈਨ ਦੀ, ਕਿਹੜੀ ਸਟੇ ਦੀ, ਕਿੰਨੇ ਦੀ ਪੈਂਦੀ ਆ।
ਰੇਟ ਚੈੱਕ ਕਰੋ, ਹਾਂਜੀ ਹਾਂ।
ਉਸ ਤੋਂ ਬਾਅਦ ਹਨੀ ਨੂੰ ਫੋਨ ਕਰ ਲਓ, ਠੀਕ ਹੈ ਕਿ ਨਹੀਂ?
ਹਾਂਜੀ ਹਾਂ, ਉਦੋਂ ਬਾਅਦ, ਹਾਂ ਉਦੋਂ ਬਾਅਦ ਦੇਖ ਕੇ ਆਪਦਾ ਵੀ ਹਾਂ ਸਾਨੂੰ ਇੰਨੇ ਦੀ ਮਿਲ ਰਹੀ ਹੈ ਵੀ ਆਹ ਸਟੇ ਆ।
ਹੂੰ।
ਹਾਂ, ਉਦੋਂ ਬਾਅਦ ਸਾਨੂੰ ਕੰਟੈਕਟ ਕਰੋ, ਅਸੀਂ ਆਪ ਸਸਤੀ ਬਣਾ ਕੇ ਦੇਵਾਂਗੇ।
ਹਾਂ, ਉਸ ਤੋਂ ਬਾਅਦ ਇਹ ਸਸਤੀ ਬਣਾ ਦੂ। ਇੱਕ ਹਨੀ ਟਿਕਟਾਂ ਦਾ ਯਾਰ ਉਹ ਵੀ ਚੱਕਰ ਹੁੰਦਾ ਵੀ ਬਹੁਤ ਵਾਰ ਟਿਕਟਾਂ ਹੀ ਲੋਕ ਨਕਲੀ ਬਣਾ ਕੇ ਦੇ ਦਿੰਦੇ ਆ, ਪੈਸੇ ਲੈ ਲੈਂਦੇ ਆ।
ਵੀ ਉਹ ਬੰਦਾ ਕਿੱਥੋਂ ਚੈੱਕ ਕਰੇ ਵੀ ਉਹਦੇ ਕੋਲ ਟਿਕਟ ਆ ਜਿਹੜੀ ਉਹਦੇ ਹੱਥ 'ਚ ਆ ਟਿਕਟ, ਉਹ ਅਸਲੀ ਆ?
ਉਹ ਤਾਂ PNR ਬਣ ਜਾਂਦਾ ਜੀ ਟਿਕਟ ਦਾ।
ਹੂੰ
ਹਾਂਜੀ ਹਾਂ, ਉਹ 5 ਅੱਖਰਾਂ ਦਾ, 6 ਅੱਖਰਾਂ ਦਾ ਹੁੰਦਾ ਇੱਕ PNR।
ਹੂੰ
ਉਹ ਆਪਾਂ ਕਿਤੇ ਵੀ ਮਤਲਬ ਜਿਵੇਂ ਔਨਲਾਈਨ ਖੋਲ੍ਹ ਕੇ ਜਿਹੜੀ ਵੀ ਹੈਗੀ ਏਅਰ ਕੈਨੇਡਾ ਦੀ ਆ, ਜਿਵੇਂ ਵੀ ਆਪਣੀ ਕੋਈ ਵੀ ਹੈਗੀ ਆ, ਉਹ 'ਤੇ ਜਾ ਕੇ ਆਪਾਂ ਭਰ ਕੇ ਅਤੇ ਉਹ ਆਪਣੀ ਆ ਜਾਂਦਾ, ਸਾਰਾ ਰੂਟ ਹੀ ਆ ਜਾਂਦਾ ਆਪਣਾ ਵੀ ਹਾਂ ਆਪਾਂ ਦਿੱਲੀ ਤੋਂ ਜਾਣਾ ਉੱਥੇ ਫਲਾਨੇ ਆਪਣੀ ਫਰੈਂਕਫਰਟ ਸਟੇਅ ਹੈ, ਸਟੇਅ ਤੋਂ ਬਾਅਦ ਆਪਾਂ ਉਦੋਂ ਬਾਅਦ ਟੋਰਾਂਟੋ ਜਾਣਾ।
ਹੂੰ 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 ਹੂੰ।
ਹਾਂ, ਜੇ ਰਿਟਰਨ ਆ, ਰਿਟਰਨ ਵਾਲਾ ਵੀ ਸ਼ੋਅ ਕਰੂਗਾ, ਸਾਰਾ ਆ ਜਾਂਦਾ।
ਅੱਛਾ, ਉਹ ਪੂਰਾ
ਨਹੀਂ ਕੋਈ ਨਹੀਂ ਖੁੱਲ੍ਹਦੀ ਨਹੀਂ ਹੈਗੀ ਟਿਕਟ।
ਜੇ ਇਹ ਉਹ ਹੁੰਦਾ ਜਿਹੜਾ ਬੋਰਡਿੰਗ ਪਾਸ ਦੇ ਉੱਪਰ ਜੇ ਲਿਖਿਆ ਹੁੰਦਾ ਪੰਜ ਅੱਖਰਾਂ ਦਾ, ਕਿ ਹੋਰ ਅਲੱਗ ਹੁੰਦਾ ਇਹ?
ਉਹੀ ਮਤਲਬ PNR ਵੀ ਕਹਿ ਦਿੰਦੇ ਨੇ, ਬੁਕਿੰਗ ਰੈਫਰੈਂਸ ਵੀ ਕਹਿ ਦਿੰਦੇ ਨੇ ਇਹਨੂੰ।
ਠੀਕ ਆ, ਬਣ ਜਾਂਦਾ।
ਹਾਂ, 5-6 ਅੱਖਰਾਂ ਦਾ ਹੁੰਦਾ ਗਾ ਉਹ, ਮਤਲਬ ਅਲੱਗ ਹੁੰਦਾ, 6V ਐਵੇਂ ਜਿਹੇ ਕਰਕੇ ਹੁੰਦਾ ਗਾ।
ਠੀਕ ਹੈ, ਠੀਕ।
ਹਾਂ, ਉਹ 5-6 ਅੱਖਰਾਂ ਦਾ ਹੁੰਦਾ, ਉਹ ਖੋਲ੍ਹ ਕੇ ਸਾਰੇ ਡਿਟੇਲ ਆ ਜਾਂਦੀ ਆ ਵੀ ਟਾਈਮਿੰਗ ਵੀ ਆ ਜਾਂਦੀ ਹੈ ਨਾ, ਦਿਨ ਵੀ ਆਉਂਦਾ, ਸਾਰਾ ਕੁਛ ਹੀ ਆਉਂਦਾ ਵੀ ਇੰਨੇ ਵਜੇ ਫਲਾਈਟ ਉੱਡਣੀ ਹੈ।
ਮਤਲਬ ਉਹਦੇ ਤੋਂ ਉਹਦੇ ਥਰੂ ਤੁਸੀਂ ਚੈੱਕ ਕਰ ਸਕਦੇ ਹੋ।
ਹਾਂ, ਉਹਦੇ ਥਰੂ ਚੈੱਕ ਕਰ ਸਕਦੇ। ਜੇ ਕੁਛ ਵੀ ਨਹੀਂ ਖੁੱਲੂਗਾ ਫਿਰ ਉਹ ਮਤਲਬ ਹੈ ਨਹੀਂ ਟਿਕਟ, ਜਦੋਂ ਆਪਾਂ ਭਰ ਲਿਆ ਜਿਹੜੀ ਚੀਜ਼ ਮੇਨ।
ਹੂੰ। ਉਹ ਜਿਹੜਾ PNR ਆ, ਉਹ ਕਾਹਤੇ ਪਾਵੇ?
ਉਹ ਅਫੀਸ਼ੀਅਲ 'ਤੇ ਜਿਵੇਂ ਹੁਣ ਏਅਰ ਕੈਨੇਡਾ ਦੀ ਟਿਕਟ ਆ ਤਾਂ ਉਹ ਖੋਲ੍ਹ ਕੇ ਗੂਗਲ 'ਤੇ, ਹਾਂ, ਉਹਦੇ ਵਿੱਚ ਜਾ ਕੇ ਉੱਥੇ ਮਤਲਬ ਹੁੰਦੀ ਆਪਸ਼ਨ ਵੀ ਉੱਥੇ ਭਰ ਕੇ
ਜੀ, ਠੀਕ ਹੈ। ਏਅਰ ਕੈਨੇਡਾ ਦੀ ਅਫੀਸ਼ੀਅਲ ਸਾਈਟ ਖੋਲ੍ਹ ਲਓ।
ਸਰਚ, ਹਾਂ ਵੀ ਹਾਂ ਉਹ 'ਤੇ ਖੋਲ੍ਹ ਜਿਹੜੀ ਵੀ ਹੈਗੀ ਆ, ਏਅਰ ਫਰਾਂਸ ਹੈਗੀ ਆ, ਲਫਤਾਂਸਾ ਹੈਗੀ ਆ, ਜਿਹੜੀ ਵੀ ਆ, ਮਤਲਬ ਕਾਫੀ ਏਅਰਲਾਈਨ ਨੇ, ਐਮੀਰੇਟਸ ਹੈਗੀ ਆ, ਉਹ 'ਤੇ ਜਾ ਕੇ ਉਹਦੇ ਵਿੱਚ ਸਰਚ ਦੀ ਆਪਸ਼ਨ ਆਉਂਦੀ, ਉੱਥੇ ਭਰ ਕੇ ਫਿਰ ਸਾਰੀ ਡਿਟੇਲ ਖੁੱਲ੍ਹਦੀ ਆ।
ਮੰਨ ਲਓ ਏਅਰ ਕੈਨੇਡਾ ਦੀ ਟਿਕਟ ਆ ਤਾਂ ਏਅਰ ਕੈਨੇਡਾ ਦੀ ਅਫੀਸ਼ੀਅਲ ਸਾਈਟ ਖੋਲ੍ਹ ਲਓ, ਜਿਹੜੀ ਵੀ ਏਅਰਲਾਈਨ ਦੀ ਟਿਕਟ ਆ। ਹੂੰ। ਐਵੇਂ ਵੀ ਹੁੰਦਾ ਵੀ ਯਾਰ ਫਲਾਨੀ ਏਅਰਲਾਈਨ ਦੀਆਂ ਟਿਕਟਾਂ ਸੇਮ ਦੇਸ਼ ਸੇਮ ਡਿਸਟੈਂਸ ਤੇ ਸਸਤੀਆਂ ਹੁੰਦੀਆਂ, ਵੀ ਆਹ ਏਅਰਲਾਈਨ ਸਸਤੀ ਹੁੰਦੀ ਆ, ਮਹਿੰਗੀ ਹੁੰਦੀ ਆ, ਐਵੇਂ ਵੀ ਹੁੰਦਾ?
ਇਹ ਡੇਟ ਦਾ ਹੁੰਦਾ ਜ਼ਿਆਦਾ ਚੱਕਰ।
ਅੱਛਾ
ਹਾਂ, ਮਤਲਬ ਡੇਟ ਕਿਹੜੀ 'ਚ, ਕਈ 'ਤੇ ਤਾਂ ਹੁਣ ਲੱਖ 'ਚ ਵੀ ਆਉਣ ਜਾਣ ਹੋ ਜਾਂਦਾ, ਕਈ 1.5 ਲੱਖ ਤੱਕ, ਇੱਕ 30 ਤੂਹ ਤੱਕ, 95,000, 90 ਤੱਕ।
ਜੀ।
ਉਹ ਡੇਟਾਂ ਦੀ ਹੁੰਦਾ ਸਾਰਾ। ਜਿੰਨਾ ਆਪਾਂ ਹੁਣ ਮਤਲਬ ਸਾਡੇ ਹੈਗੇ ਨੇ ਮੁੰਡੇ, ਉਹ ਸਰਚ ਕਰੀ ਜਾਂਦੇ ਨੇ ਵੀ ਆਪਾਂ ਸਸਤੀ ਕੱਢ ਕੇ ਦੇਣੀ ਆ ਵੀ।
ਤੇ ਹੂੰ, ਜਿਹੜੀ ਤੁਹਾਡੀ ਟੀਮ ਇੱਥੇ ਬੈਠੀ ਆ ਕੰਪਿਊਟਰਾਂ ਤੇ, ਉਹ ਇਸੇ ਕੰਮ ਤੇ ਬੈਠੀ ਆ।
ਉਹ ਇਸੇ ਕੰਮ 'ਤੇ ਆ ਵੀ ਆਪਾਂ ਮਤਲਬ ਦੇਖੀਏ ਵੀ ਆਪਾਂ ਨੇ ਹੁਣ ਫਰਵਰੀ ਦੇ ਪਹਿਲੇ ਹਫ਼ਤੇ ਜਾਣਾ ਬੰਦੇ ਨੇ ਅਤੇ ਉਦੋਂ ਬਾਅਦ ਮਈ 'ਚ ਵਾਪਸ ਆਉਣਾ, ਵੀ ਉਹ ਪਹਿਲੇ ਹਫ਼ਤੇ ਮਈ ਦੇ ਆਉਣਾ, ਵੀ ਆਪਾਂ 1 ਤੋਂ 10 ਤਰੀਕ ਦੇ ਵਿੱਚ ਵਿੱਚ ਕਿਹੜੀ ਡੇਟ ਇੱਧਰੋਂ ਪਾਈਏ ਅਤੇ ਕਿਹੜੀ ਉੱਧਰੋਂ ਪਾਈਏ, ਵੀ ਉਹ ਬਸ ਮੱਥਾ ਮਾਰਨਾ ਪੈਂਦਾ, ਮਤਲਬ ਵੀ ਉਹ ਆਪਦਾ ਉਹ ਲਾਉਂਦੇ ਨੇ ਜ਼ੋਰ ਵੀ ਫੇਰ ਸਸਤੀ ਕੱਢਦੇ ਨੇ।
ਹੂੰ ਹੂੰ। ਠੀਕ ਆ।
ਹੁਣ ਪਹਿਲੀ ਵਾਰੀ ਦੇਖੀ ਆਪਾਂ, ਕਈ ਵਾਰੀ 1,30,000 ਦੀ ਆ ਜਾਂਦੀ ਆ, ਉਹ ਹੁਣ ਕਰ ਕਰਕੇ ਸਰਚ ਉਹ 95 ਤੱਕ ਵੀ ਕਈ ਵਾਰੀ ਲੈ ਆਉਂਦੇ ਨੇ, ਲੱਖ ਤੱਕ।
ਹੂੰ। ਠੀਕ ਹੈ।
ਇਹ ਥੋੜ੍ਹਾ ਜਿਹਾ ਮਤਲਬ ਐਕਸਪੀਰੀਅੰਸ ਮਿਹਨਤ ਦਾ ਵੀ ਹੈਗਾ।
ਮਿਹਨਤ ਮਿਹਨਤ ਕਰਨੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ।
ਹਾਂਜੀ ਹਾਂ, ਨਹੀਂ ਅਗਲਾ ਕਹਿ ਜਾਂਦਾ ਵੀ ਯਾਰ ਦੇਖ ਤਾਂ ਲਈ, ਪੰਜ ਵਾਰ ਦੇਖ ਲਈ।
ਹੂੰ। ਇਹਦਾ ਕੋਈ ਲਾਇਸੈਂਸ ਵੀ ਹੁੰਦਾ ਜੇ ਟਿਕਟਾਂ ਵੇਚ ਰਹੇ ਆ? ਇਹਦਾ ਕੋਈ ਲਾਇਸੈਂਸ ਹੁੰਦਾ?
ਹੁੰਦਾ, ਹਾਂਜੀ, ਆਪਣੇ ਕੋਲ ਹੈ, ਲੈਣੀ ਪੈਂਦੀ।
ਇਹਦੇ ਕੋਲ ਅਥਾਰਟੀ ਲੈਣੀ ਪੈਂਦੀ ਹੈ ਬੰਦੇ ਲੈਣੀ ਪੈਂਦੀ ਹੈ।
ਹਾਂਜੀ ਹਾਂ, ਹਾਂਜੀ ਹਾਂ।
ਮਤਲਬ ਉੱਦਾਂ ਨਹੀਂ ਕੋਈ ਵੀ ਬੰਦਾ ਕੰਪਿਊਟਰ ਤੇ ਸਾਈਟ ਖੋਲੀ ਤੇ ਟਿਕਟਾਂ ਲੈ ਕੇ ਦੇਣ ਲੱਗ ਗਿਆ।
ਨਹੀਂ ਉਵੇਂ ਹਾਂ, ਉਹ ਵੀ ਉਹ ਅਲੱਗ ਚੀਜ਼ ਆ, ਉਹ ਆਪਾਂ ਮਤਲਬ ਕੋਈ ਵੀ ਚਲੋ ਦੇਖ ਸਕਦਾ ਗਾ, ਪਰ ਜਿਵੇਂ ਤੁਸੀਂ ਕਹਿੰਦੇ ਹੋ ਵੀ ਜਿਵੇਂ ਆਪਣਾ ਕੰਮ ਕਰਦੇ ਆਂਗੇ ਤਾਂ ਉਹ ਲਾਇਸੈਂਸ ਜਿਵੇਂ ਲੈਣਾ ਪੈਂਦਾ, ਤਾਂ ਉਹਦੇ ਲਈ ਅਲੱਗ ਵੀ ਆਪਾਂ ਨੂੰ ਪੋਰਟਲ ਮਿਲ ਜਾਂਦੇ ਨੇ, ਉਹ ਆਪਣੇ ਕੋਲ ਹੈਗੇ ਨੇ, ਤਾਂ ਕਰਕੇ ਆਪਣੇ ਉਹ 'ਤੇ ਵੀ ਆਪਣਾ ਅਲੱਗ ਤੋਂ ਸਸਤਾ ਪੈਂਦਾ।
ਹੂੰ ਹੂੰ। ਲੋਕਾਂ ਨੂੰ। ਹੂੰ। ਠੀਕ ਆ। ਉਹਦਾ ਕਰਕੇ ਤੁਹਾਨੂੰ ਸਸਤਾ ਮਿਲਿਆ ਆ।
ਹਾਂਜੀ
ਮਤਲਬ ਤੁਹਾਨੂੰ ਤੁਸੀਂ ਟਿਕਟਾਂ ਬਕਾਉਂਦੇ ਕਰਕੇ ਤੁਹਾਨੂੰ ਏਅਰਲਾਈਨਾਂ ਵਧੀਆ ਡੀਲ ਕਰ ਦਿੰਦੀਆਂ।
ਏਅਰਲਾਈਨ ਵਧੀਆ ਆਫਰ ਵੀ ਦੇ ਦਿੰਦੇ ਆਪਾਂ ਨੂੰ।
ਅੱਛਾ ਜੀ।
ਮਤਲਬ ਪਿੱਛੇ ਜੇ ਚਲੋ ਗੱਲ ਹੋ ਜਾਂਦੀ ਹੈ, ਜਿਵੇਂ ਹੁਣ ਆਪਾਂ ਨੂੰ ਆਈਫੋਨ ਦਾ ਹੋਇਆ ਸੀ ਜਦੋਂ 15 ਸ਼ਾਇਦ ਆਇਆ, ਪਤਾ ਨਹੀਂ ਹੁਣ 16 ਆਇਆ ਨਾ, 15 ਪਹਿਲੇ ਸਾਲ, ਉਦੋਂ ਸਾਨੂੰ ਪਤਾ ਲੱਗਿਆ ਸੀ ਵੀ ਇੱਕ ਦਿਨ 'ਚ ਜਿਵੇਂ 20 ਲੱਖ ਦੀਆਂ ਟਿਕਟਾਂ ਇਸ਼ੂ ਕਰਦੇ ਹਾਂ ਆਪਾਂ, ਤਾਂ ਆਪਾਂ ਨੂੰ ਆਈਫੋਨ ਮਿਲਿਆ ਸੀ 15, 15 ਪ੍ਰੋ ਸੀ, ਪਤਾ ਨਹੀਂ ਪ੍ਰੋ ਮੈਕਸ ਐਵੇਂ ਜਿਹੇ ਕੁਛ ਮਿਲਿਆ ਸੀ ਆਪਾਂ ਨੂੰ ਅਗਸਤ 'ਚ ਪਹਿਲੇ।
ਹੂੰ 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 ਹੂੰ। ਠੀਕ ਹੈ, ਠੀਕ ਹੈ। ਵੀ ਮਤਲਬ ਇੰਨੀਆਂ ਇੰਨੀਆਂ ਟਿਕਟਾਂ ਤੁਹਾਡੇ ਤੋਂ ਲੋਕ ਬਣਵਾ ਲੈਂਦੇ ਆ।
ਹਾਂਜੀ ਹਾਂ, ਉਹ ਥੋੜ੍ਹਾ ਜਿਹਾ ਐਵੇਂ ਹੈਗਾ ਸੀ ਪਿਛਲੇ ਸਾਲ ਤੱਕ ਵੀ ਜਿਵੇਂ ਵੀ ਸੇਲ ਕਰਨੀ ਵੀ 20 ਲੱਖ ਦੀ ਇੱਕ ਦਿਨ 'ਚ ਕਰ ਦੋਗੇ ਤਾਂ ਆਈਫੋਨ ਮਿਲੂਗਾ, ਤਾਂ ਜਲੰਧਰ ਦਾ ਸੀ ਪਹਿਲਾ ਬੰਦਾ, ਦੂਜੇ ਅਸੀਂ ਸੀ।
ਹੂੰ। ਠੀਕ ਠੀਕ ਹੈ, ਠੀਕ ਹੈ।
ਹਾਂਜੀ।
ਇੰਨੀ ਮਿਹਨਤ ਕੀਤੀ ਹੈ।
ਹਾਂਜੀ ਹਾਂ।
ਤੇ ਜੇ ਕਿਸੇ ਨੇ ਆਉਣਾ ਹੋਵੇ ਤਾਂ ਕੀ ਐਡਰੈਸ ਕਹੀਏ ਆਪਾਂ?
ਆਪਣਾ ਜਮਾਂ ਮਤਲਬ ਕਾਰਨਰ 'ਤੇ ਹੈਗਾ, ਮਲੇਰਕੋਟਲੇ ਤੋਂ ਆਉਣੇ ਇੱਧਰੋਂ ਮਲੇਰਕੋਟਲਾ ਬਾਈਪਾਸ ਵੱਜਦਾ ਧੂਰੀ।
ਧੂਰੀ।
ਹਾਂਜੀ ਹਾਂ।
ਜੀ
ਜੇ ਇੱਧਰੋਂ ਬਰਨਾਲਾ ਸਾਈਡ ਤੋਂ ਆਉਣੇ ਜਾਂ ਸੰਗਰੂਰ ਤੋਂ ਆਉਣੇ ਹੋ ਤਾਂ ਪੁਲ ਉੱਤਰ ਕੇ ਮਲੇਰਕੋਟਲਾ ਬਾਈਪਾਸ ਹੀ ਵੱਜਦਾ ਇਹ।
ਜੀ।